ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਸਤਿਗੁਰੂ ਸਤਵੇਂ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ। ਸਾਧ ਸੰਗਤ ਜੀ, ਸਤਿਗੁਰੂ ਸਤਵੇਂ ਪਾਤਸ਼ਾਹ ਮਹਾਰਾਜ 1687 ਬਿਕਰਮੀ ਦੇ ਅੰਦਰ ਗਰੀਬ ਨਵਾਜ ਜੀ ਦਾ ਅਵਤਾਰ ਬਾਬਾ ਗੁਰਦਿੱਤਾ ਜੀ, ਜੋ ਗੁਰੂ ਸਾਹਿਬ ਛੇਵੇਂ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਸਨ। ਮਾਤਾ ਸਾਹਿਬ ਦਾ ਨਾਮ ਮਾਤਾ ਨਿਹਾਲ ਕੌਰ, ਨੇਤੀ ਤੇ ਨੱਤੀ ਲਾਡਲਾ ਨਾਮ ਮਾਪਿਆਂ ਦਾ ਸੀ। ਮਾਤਾ ਨਿਹਾਲ ਕੌਰ ਜੀ ਕੀਰਤਪੁਰ ਸਾਹਿਬ ਗੁਰੂ ਛੇਵੇਂ ਪਾਤਸ਼ਾਹ ਜੀ ਨੇ ਬਾਬੇ ਗੁਰਦਿੱਤੇ ਨੂੰ ਕਹਿ ਕੇ ਬੁੱਢਣ ਸ਼ਾਹ ਦੀ ਰਾਏ ਦੇ ਨਾਲ ਕੀਰਤਪੁਰ ਸਾਹਿਬ ਵਸਾਉਣਾ ਕੀਤਾ। ਇੱਥੇ ਕੀਰਤਪੁਰ ਸਾਹਿਬ ਦੇ ਵਿੱਚ ਸ੍ਰੀ ਗੁਰੂ ਹਰਿਰਾਇ ਸਾਹਿਬ ਦਾ ਅਵਤਾਰ, ਮਹਾਰਾਜ ਸਾਹਿਬ ਦਾ ਵੱਡਾ ਪੁੱਤਰ ਧੀਰਮਲ ਸੀ, ਜਿਹਦਾ ਕਰਤਾਰਪੁਰ 'ਚ ਜਨਮ ਹੋਇਆ ਸੀ ਬਾਬੇ ਗੁਰਦਿੱਤੇ ਦਾ। ਛੋਟੇ ਸੁਪੁੱਤਰ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਮਹਾਰਾਜ ਸਾਹਿਬ ਕੀਰਤਪੁਰ ਸਾਹਿਬ ਜਦੋਂ ਇੱਥੇ ਵਸਾਇਆ, ਆਪ ਜੀ ਦੇ ਅਵਤਾਰ ਵਾਸਤੇ ਮਹਾਰਾਜ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਨੂੰ ਭੇਜੇ ਸਨ ਬਾਬਾ ਗੁਰਦਿੱਤਾ ਜੀ। ਇੱਥੇ ਪਰਿਵਾਰ ਸਮੇਤ ਆ ਕੇ ਰਹੇ, ਕੀਰਤਪੁਰ ਨੂੰ ਵਸਾਉਣਾ ਕੀਤਾ। ਕੀਰਤਪੁਰ ਸਾਹਿਬ 'ਚ 1687 ਬਿਕਰਮੀ ਨੂੰ ਆਪ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦਾ ਅਵਤਾਰ ਹੋਇਆ। ਸਾਧ ਸੰਗਤ ਜੀ, ਜਗਤ ਗੁਰੂ ਮਹਾਰਾਜ ਸਾਹਿਬ ਜੀ ਸੁਤੇ ਹੀ ਜਿਹੜੇ ਟੇਢੇ ਮਨਾਂ ਵਾਲੇ ਸੀ, ਉਹਨਾਂ ਦੇ ਮਨ ਨਿਸ਼ਕਪਟ ਹੋ ਗਏ। ਐਸਾ ਅਵਤਾਰ ਦਾ ਅਸਰ ਗੁਰੂ ਸਾਹਿਬ ਦਾ ਪਿਆ, ਸਾਰੀਆਂ ਸੰਗਤਾਂ ਸ਼ਾਂਤੀ ਤੇ ਧੀਰਜ ਵਰਤ ਗਈ। ਇਉਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬਾਲਕ ਅਵਸਥਾ ਦੇ ਵਿੱਚ ਇੱਥੇ ਕੀਰਤਪੁਰ ਸਾਹਿਬ ਹੀ ਰਹੇ। ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਬਾਬਾ ਗੁਰਦਿੱਤਾ ਜੀ ਜਿਸ ਵਕਤ ਆਏ ਆਪਣੇ ਮਹਿਲਾਂ ਦੇ ਸਮੇਤ, ਉਸ ਵੇਲੇ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਕੁਛੜ ਸਨ। ਸ੍ਰੀ ਅਕਾਲ ਤਖਤ ਸਾਹਿਬ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਤੇ ਨਾਮ ਮਹਾਰਾਜ ਸਾਹਿਬ ਜੀ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪ ਦਾ ਨਾਮ ਸ੍ਰੀ ਹਰਿਰਾਇ ਸਾਹਿਬ ਰੱਖਿਆ। ਇਸ ਪ੍ਰਕਾਰ ਸਾਧ ਸੰਗਤ ਜੀ ਆਪ ਦਾ ਅਵਤਾਰ ਹੋਇਆ ਕੀਰਤਪੁਰ ਸਾਹਿਬ ਵਿੱਚ। ਇੱਥੇ ਆਪ ਜੀ ਰਹਿੰਦੇ ਰਹੇ ਹਨ। ਬਾਬਾ ਗੁਰਦਿੱਤਾ ਜੀ ਇੱਥੇ ਕੀਰਤਪੁਰ ਸਾਹਿਬ ਦੇ ਵਿੱਚ ਹੀ ਨਿਵਾਸ ਕਰਦੇ ਰਹੇ। ਕਦੇ ਕਰਤਾਰਪੁਰ ਆ ਜਾਇਆ ਕਰਦੇ ਦੁਆਬੇ ਵਾਲੇ, ਕਦੇ ਕੀਰਤਪੁਰ ਸਾਹਿਬ ਵਿੱਚ ਰਿਹਾ ਕਰਦੇ।
ਇਸ ਪ੍ਰਕਾਰ ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਸ ਵੇਲੇ ਚਾਰ ਜੰਗ ਜਿੱਤੇ ਹਨ, ਪਹਿਲਾ ਮਹਾਰਾਜ ਸਾਹਿਬ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਜੰਗ ਮੁਗਲ ਸਿੱਖਾਂ ਨੂੰ ਮੈਦਾਨ 'ਚ ਲਟਾਇਆ 7000 ਫੌਜ ਦੇ ਸਮੇਤ। ਦੂਜਾ ਜੰਗ ਸ੍ਰੀ ਹਰਗੋਬਿੰਦਪੁਰ ਮੁਗਲ ਸਿੱਖਾਂ ਅਬਦੁਲ ਖਾਂ ਸੂਬੇ ਦੇ ਤਾਈਂ ਜਲੰਧਰ ਦੇ ਤਾਈਂ 15,000 ਫੌਜ ਸਮੇਤ ਮੈਦਾਨ 'ਚ ਲਟਾਇਆ। ਉਸ ਤੋਂ ਬਾਅਦ ਤੀਜਾ ਜੰਗ ਮਹਾਰਾਜ ਜੀ ਨੇ ਗੁਰੂਸਰ ਮਹਾਰਾਜ ਵਿੱਚ ਕੀਤਾ, ਜਿੱਥੇ 35,000 ਫੌਜ ਲਲਾ ਵੇਗ ਸਮੇਤ ਕੰਬਰ ਵੇਗ ਦੇ ਚੜ੍ਹ ਕੇ ਆਇਆ ਤੇ ਉਹਨੂੰ ਮੈਦਾਨ ਜੰਗ ਵਿੱਚ ਰੱਖਿਆ। ਮਹਾਰਾਜ ਸਾਹਿਬ ਥੜਾ ਬਣਾ ਕੇ ਮਗਰੋਂ ਉੱਤੇ Kirtan ਕਰਾਇਆ। ਇਸੇ ਪ੍ਰਕਾਰ ਚੌਥਾ ਜੰਗ ਜਦੋਂ ਪੈਂਡੇ ਖਾਂ ਨਿਮਕ ਹਰਾਮੀ ਹੋ ਗਿਆ ਸੀ, ਉਸ ਵਕਤ ਮਹਾਰਾਜ ਸਾਹਿਬ ਦੇ ਉੱਤੇ ਲੈ ਸ਼ਾਹਜਹਾਂ ਤੋਂ ਮੰਗ ਕੇ ਕਾਲੇ ਖਾਂ ਸੂਬਾ ਪਿਸ਼ੌਰ ਦਾ ਚੜ੍ਹਾਇਆ। 50,000 ਜੀ ਦੇ ਨਾਲ ਫੌਜ ਸੀ, 2000 ਅਨਵਰ ਖੋਜੇ ਦੀ ਫੌਜ ਸੀ। ਇਸੇ ਪ੍ਰਕਾਰ ਜਲੰਧਰ ਵਾਲੇ ਸੂਬੇ ਦੀ 11,000 ਫੌਜ ਸੀ। ਕੁਝ ਪਿੰਡਾਂ ਦੀ ਛੇੜ ਇਕੱਠੀ ਕਰਕੇ ਲੱਖ ਦਾ ਤਕਰੀਬਨ ਸਾਧ ਸੰਗਤ ਜੀ ਗੁਰੂ ਸਾਹਿਬ 'ਤੇ ਚੜ੍ਹ ਕੇ ਆਏ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਨਿਮਕ ਹਰਾਮੀ ਪੈਂਡੇ ਦੇ ਤਾਈਂ ਗਰੀਬ ਨਵਾਜ਼ ਜੀ ਨੇ ਉਸ ਵਕਤ ਮਹਾਰਾਜ ਦੇ ਉੱਤੇ ਵਾਰ ਕੀਤਾ। ਵਾਰ ਕਰਦਿਆਂ ਖੰਡਾ ਜਿਹੜਾ ਟੁੱਟ ਗਿਆ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਢਾਲੇ ਦੇ ਉੱਤੇ ਬੋਝ ਕੇ ਵਾਰ ਇਸ ਦਾ ਆਪ ਸਤਿਗੁਰੂ ਜੀ ਘੋੜੇ ਤੋਂ ਥੱਲੇ ਉਤਰ ਖੜੋਤੇ। ਪਹਿਲਾਂ ਘੋੜੇ ਸਮੇਤ ਜੱਫੀ ਪਾ ਕੇ ਚੱਕਣਾ ਚਾਹੁੰਦਾ ਸੀ, ਘੋੜਾ ਚੌਹਾਂ ਪੈਰਾਂ ਤੋਂ ਹਿਲਾ ਨਹੀਂ ਸਕਿਆ, ਪੈਂਡਾ ਭਾਵੇਂ ਕਿੱਡਾ ਬਲੀ ਸੀ। ਇਹਦੇ ਅੰਦਰ ਮਾਣ ਸੀ ਕਿ ਮੈਂ ਘੋੜੇ ਸਮੇਤ ਮਹਾਰਾਜ ਨੂੰ ਚੱਕ ਲਿਜਾਵਾਂਗਾ। ਇਸ ਪ੍ਰਕਾਰ ਸਾਧ ਸੰਗਤ ਜੀ ਕਰਦਿਆਂ ਅਖੀਰ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ, ਉਹ ਕਲਮਾ ਚੇਤੇ ਕਰ। ਇਹਨੇ ਕਿਹਾ, ਮਹਾਰਾਜ ਤੁਹਾਡੀ ਤਲਵਾਰ ਹੀ ਹੁਣ ਕਲਮਾ ਹੈ। ਉਸ ਵੇਲੇ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਤਲਵਾਰ ਵਾਹ ਕੇ ਚੀਰ ਦਿੱਤਾ, ਇਹਦੀ ਧੜ ਤੜਫਦੀ ਵੇਖ ਕੇ ਢਾਲੇ ਦੀਆਂ ਛਾਵਾਂ ਕੀਤੀਆਂ ਤੇ ਅੰਤ ਨੂੰ ਇਹਨੇ ਕਿਹਾ, ਮਹਾਰਾਜ ਮੇਰੀ ਮੁਕਤ ਕਰੋ ਸੱਚੇ ਪਾਤਸ਼ਾਹ। ਸਤਿਗੁਰੂ ਜੀ ਨੇ ਆਪਣੇ ਲੋਕ ਵਿੱਚ ਇਹਨੂੰ ਨਿਵਾਸ ਬਖਸ਼ਿਆ। ਇਹ ਕੌਂਤਕ ਮਹਾਰਾਜ ਕਰਕੇ ਕੀ ਕਰਤਾਰਪੁਰ ਸਾਹਿਬ ਦੇ ਜੰਗ ਤੋਂ ਬਾਅਦ ਕੀਰਤਪੁਰ ਸਾਹਿਬ ਬੁੱਢਣ ਸ਼ਾਹ ਦਾ ਅੰਤ ਸਮਾਂ ਸੀ, ਉਹਦੇ ਰਾਹ ਤੇ ਤੋਂ ਸੱਚੇ ਪਾਤਸ਼ਾਹ ਇੱਥੇ ਪੁੱਜੇ ਸਨ। ਉਹਨੂੰ ਆ ਕੇ ਦਰਸ਼ਨ ਦਿੱਤਾ ਮਹਾਰਾਜ ਸਾਹਿਬ ਜੀ ਨੇ। ਬੁੱਢਣ ਸ਼ਾਹ ਦੇ ਪਾਸ ਬੈਠਿਆਂ ਬੁੱਢਣ ਸ਼ਾਹ ਨੇ ਆਪਦੇ ਸਰੀਰ ਨੂੰ ਦਰਸ਼ਨ ਕਰਦਿਆਂ ਸ਼ਾਂਤ ਕੀਤਾ। ਭਾਈ ਵੀਰ ਸਿੰਘ ਸਾਹਿਬ ਜੀ ਨੇ ਲਿਖਿਆ ਕਿ ਇਹਨੇ ਕਿਹਾ, ਮਹਾਰਾਜ ਹੋਰ ਜਿੰਨੇ ਰੂਪ ਧਾਰਨੇ ਮੈਂ ਦਰਸ਼ਨ ਕਰਨੇ ਚਾਹੁੰਦਾ ਹਾਂ। ਤਾਂ ਮਹਾਰਾਜ ਨੇ ਕਿਹਾ, ਹੋਰ ਰੂਪ 10 ਅਸੀਂ ਧਾਰਾਂਗੇ। ਦਸਵੇਂ ਪਾਤਸ਼ਾਹ ਤੱਕ ਭਾਈ ਵੀਰ ਸਿੰਘ ਦੀ ਇਸ ਪ੍ਰਕਾਰ ਕਲਗੀਧਰ ਚਮਤਕਾਰ ਵਿੱਚ ਜੀਵਨ ਆਉਂਦਾ ਹੈ ਕਿ Guru_Gobind_Singh ਸਾਹਿਬ ਤੱਕ ਬੁੱਢਣ ਸ਼ਾਹ ਦਾ ਸਰੀਰ ਰਿਹਾ। ਅਤੇ ਜਦੋਂ ਗੁਰੂ ਸਾਹਿਬ ਪਟਨੇ ਸਾਹਿਬ ਤੋਂ ਆਏ ਹੈ ਬਾਲਕ ਸਰੂਪ ਵਿੱਚ, ਉਦੋਂ ਇਹ ਦਰਸ਼ਨ ਕਰਕੇ ਸਨ ਚੜ੍ਹਾਈ ਕੀਤੀ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਨੇ ਇੱਥੇ ਕੌਂਤਕ ਕੀਤੇ ਤੇ ਗੁਰੂ ਮਹਾਰਾਜ ਸਾਹਿਬ ਦਾ ਸੁਪੁੱਤਰ ਵੱਡਾ ਜਿਹੜਾ ਸੀ ਬਾਬਾ ਗੁਰਦਿੱਤਾ, ਇਹ ਗੁਰਦਿੱਤੇ ਨੇ ਇੱਕ ਦਿਨ ਸ਼ਿਕਾਰ ਖੇਲਣ ਵਾਸਤੇ ਗਏ ਹੈ। ਉੱਥੇ ਪਹਾੜੀਆਂ ਦੀ ਗਊ ਇੱਕ ਸਿਪਾਹੀ ਤੋਂ ਗੋਲੀ ਲੱਗਣੇ ਕਰਕੇ ਉਹ ਗੁਜ਼ਰ ਗਈ ਹੈ ਤੇ ਪਹਾੜੀਆਂ ਨੇ ਰੌਲਾ ਪਾਇਆ। ਉਸ ਵਕਤ ਉਸ ਜਿਸ ਤੋਂ ਗੋਲੀ ਵੱਜੀ ਸੀ ਉਹਨੂੰ ਘੇਰ ਕੇ ਲਈ ਜਾਣ। ਬਾਬੇ ਗੁਰਦਿੱਤੇ ਦੇ ਪਾਸ ਬੇਨਤੀ ਕੀਤੀ, ਬਾਬਾ ਜੀ ਨਾ ਇਹ ਗਊ ਹੈ ਜਿਉਂਦੀ ਹੋ ਜੂ, ਨਾ ਇਹ ਤੁਹਾਡਾ ਪੁੰਨ ਹੋਵੇਗਾ। ਬਾਬਾ ਗੁਰਦਿੱਤਾ ਜੀ ਭਾਵੇਂ ਜਾਣਦੇ ਸਨ ਕਿ ਬਾਬੇ ਅਟੱਲ ਰਾਹ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਕਿ ਤੂੰ ਸਾਡੇ ਹੁੰਦਿਆਂ ਸ਼ਕਤੀ ਵਿਖਾਉਣਾ ਹੈ, ਇਹ ਯੋਗ ਨਹੀਂ। ਬਾਬਾ 9 ਸਾਲ ਦੀ ਉਮਰ ਵਿੱਚ ਬਾਬਾ ਅਟੱਲ ਜੀ ਸਮਾ ਗਏ ਸਨ ਮੋਹਨ ਨਾਮੇ ਇੱਕ ਸੋਇਨੀ ਖੱਤਰੀ ਦੇ ਪੁੱਤਰ ਨੂੰ ਜਿਉਂਦਾ ਕਰਨ ਤੋਂ, ਮਹਾਰਾਜ ਸਾਹਿਬ ਦਾ ਬਚਨ ਮੰਨ ਕੇ। ਉਹ ਬਚਨ ਭਾਵੇਂ ਚੇਤੇ ਸੀ, ਪਰ ਬਾਹਲਿਆਂ ਦੇ ਕਹਿਣ ਤੋਂ ਉਸ ਵਕਤ ਸਾਧ ਸੰਗਤ ਜੀ ਮੂਈ ਗਊ ਜਿਉਂਦੀ ਕਰ ਦਿੱਤੀ। ਉਹ ਜਿੰਦਵੜੀ ਗੁਰਦੁਆਰਾ ਸਾਹਿਬ ਯਾਦਗਾਰ ਹੈ, ਅਨੰਦਪੁਰ ਸਾਹਿਬ ਤੋਂ 7 ਕੁ ਮੀਲ ਦੇ ਉੱਤੇ, ਇੱਧਰਲੇ ਊਨੇ ਸਾਹਿਬ ਵੱਲ ਦੀ ਤਰਫ ਸੜਕ ਦੇ ਉੱਤੇ। ਇਸ ਪ੍ਰਕਾਰ ਇਹ ਕੌਤਕ ਕੀਤੇ। ਉਦੋਂ ਬਾਅਦ ਜਦੋਂ ਮਹਾਰਾਜ ਦੇ ਪਾਸ ਆਏ, ਉਸ ਵਕਤ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਪੁੱਛਿਆ ਵੀ ਐਡੀ ਦੇਰ ਤੱਕ ਕਿਉਂ ਨਹੀਂ ਆਏ? ਉਸ ਵਕਤ ਸਿੱਖ ਨੇ ਦੱਸਿਆ ਕਿ ਮਹਾਰਾਜ ਮੂਈ ਗਊ ਜਿਉਂਦੀ ਕੀਤੀ ਹੈ। ਗੁਰੂ ਮਹਾਰਾਜ ਸਾਹਿਬ ਨੇ ਕਿਹਾ, ਤੁਸੀਂ ਸਾਡੇ ਹੁੰਦਿਆਂ ਕਰਾਮਾਤ ਦਿਖਾਉਂਦੇ ਹੋ, ਇੱਕ ਮਿਆਨ 2 ਤਲਵਾਰਾਂ ਨਹੀਂ ਸਮਾ ਸਕਦੀਆਂ, ਇਹ ਯੋਗ ਨਹੀਂ ਤੁਸੀਂ ਕਰਦੇ। ਅੱਗੇ ਬਾਬੇ ਅਟੱਲ ਰਾਹ ਨੂੰ ਵੇਖ ਲਓ, ਤੁਹਾਨੂੰ ਪਤਾ ਹੀ ਹੈ ਜਿਸ ਕਰਕੇ ਸਰੀਰ ਛੱਡਣਾ ਪਿਆ। ਤੁਸੀਂ ਜੇ ਰਹਿਣਾ ਤਾਂ ਅਸੀਂ ਨਹੀਂ ਜਗਤ ਵਿੱਚ ਰਹਿੰਦੇ। ਇਹ ਕਹਿਣ ਤੋਂ ਬਾਬਾ ਗੁਰਦਿੱਤਾ ਜੀ ਉਸ ਵਕਤ ਸਾਧ ਸੰਗਤ ਜੀ ਜੋ ਸਥਾਨ ਬਣਿਆ ਹੋਇਆ ਉੱਚੀ ਠੇਰੀ ਦੇ ਉੱਤੇ, ਪਹਾੜੀ ਦੇ ਉੱਤੇ, ਉੱਥੇ ਜਾ ਕੇ ਜਪ ਸਾਹਿਬ ਦਾ ਪਾਠ ਕਰਕੇ ਸਿਰਹਾਣੇ ਛਿਟੀ ਖੜ੍ਹੀ ਕਰਕੇ ਚੜ੍ਹਾਈ ਕਰ ਗਏ। ਉਹ ਛਿਟੀ ਹੁਣ ਤੱਕ ਨਿੰਮ ਹੈ ਸਾਧ ਸੰਗਤ ਜੀ ਯਾਦਗਾਰ। ਉੱਥੇ ਸਤਿਗੁਰੂ ਜੀ ਨੂੰ ਵਰ ਦਿੱਤੇ ਕਿ ਰੋਜ਼ ਕੜਾਹ ਪ੍ਰਸ਼ਾਦ ਚੜ੍ਹਿਆ ਕਰੂ, ਐਵੇਂ ਹੀ ਹੈ, ਚਾਹੇ ਮੀਂਹ ਜਾਵੇ ਹਨੇਰੀ ਜਾਵੇ, ਉੱਥੇ ਬਾਬੇ ਗੁਰਦਿੱਤੇ ਦੇ ਹਮੇਸ਼ਾ ਦੇਗ ਚੜ੍ਹਦੀ ਹੈ। ਲੋਕਾਂ ਦੀਆਂ ਅਨੇਕਾਂ ਸੁੱਖਣਾ ਪੂਰੀਆਂ ਹੁੰਦੀਆਂ। ਰਾਜੇ ਭੂਪ ਸਿੰਘ ਨੇ ਉਹ ਯਾਦਗਾਰ ਜਿਹੜੀ ਕਿਲ੍ਹੇ ਵਾਂਗੂ ਹੈ, ਉੱਤੇ ਉਹ ਸੇਵਾ ਕੀਤੀ ਸੀ। ਰੋਪੜ ਦਾ ਰਾਜਾ ਸੀ, ਜਿਹਨ ਸਦਾ ਵਰਤ ਲੰਗਰ ਲਾਇਆ ਰਹਿੰਦਾ ਸੀ ਰੋਪੜ ਦੇ ਵਿੱਚ। ਅੰਗਰੇਜ਼ਾਂ ਨੇ ਇਸ ਰਾਜੇ ਨੂੰ ਪਕੜ ਲਿਆ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਅਸਥਾਨਾਂ ਦੀ ਸੇਵਾ ਹੋਈ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਨੇ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਦੀ ਇੱਕ ਦਿਨ ਪਰਖ ਕਰਨ ਵਾਸਤੇ ਮਹਾਰਾਜ ਬਾਗ 'ਚ ਸੈਰ ਕਰ ਰਹੇ ਸਨ। ਬਾਗ 'ਚ ਸੈਰ ਕਰਦਿਆਂ ਮਹਾਰਾਜ ਹਰ ਵਕਤ ਗੁਰੂ ਸਾਹਿਬ ਦੇ ਨਾਲ ਰਿਹਾ ਕਰਦੇ। ਸੱਤਵੇਂ ਪਾਤਸ਼ਾਹ ਬਾਗ 'ਚ ਸੈਰ ਕਰਦਿਆਂ ਤੋਂ ਸਾਧ ਸੰਗਤ ਜੀ ਇੱਕ ਫੁੱਲ ਸੀ ਬੜਾ ਸੋਹਣਾ, ਗੁਰੂ ਸਾਹਿਬ ਜੀ ਨੇ ਸਲਾਹ ਕਿ ਕੀ ਸੋਹਣਾ ਫੁੱਲ ਹੈ। ਉਹ ਮਹਾਰਾਜ ਸਾਹਿਬ ਜੀ ਜਦੋਂ ਅੱਗੇ ਚਲੇ ਗਏ ਤੇ ਗੁਰੂ ਹਰਿਰਾਇ ਸਾਹਿਬ ਜੀ ਪਿੱਛੇ ਘੋੜਿਆਂ ਦੀ ਭੀੜ ਸੀ ਦਰਵਾਜ਼ੇ 'ਚ, ਇਹਨਾਂ ਕੁ ਪਿੱਛੇ ਅਟਕਾਰ ਰਿਹਾ। ਖਿਆਲ ਹੁੰਦਾ ਸੀ ਕਿ ਗੁਰੂ ਸਾਹਿਬ ਪੁੱਛਣ ਨਾ ਕਿ ਕਿੱਥੇ ਰਹੇ ਹੋ ਤੁਸੀਂ। ਇਸ ਖਿਆਲ ਤੋਂ ਪਹਿਲਾਂ ਪਹਿਲਾਂ ਮਹਾਰਾਜ ਦੇ ਪਾਸ ਪਹੁੰਚਣਾ ਚਾਹੁੰਦੇ ਸਨ। ਇੱਧਰੋਂ ਘੋੜਿਆਂ ਨੂੰ ਪਾਸੇ ਕੀਤਾ ਸੇਵਕਾਂ ਨੇ ਤੇ ਫੇਰ ਰਾਹ ਮਿਲਿਆ। ਜਦੋਂ ਕਾਹਲੀ ਨਾਲ ਗਏ, ਗੁਰੂ ਸਾਹਿਬ ਜੀ ਦਾ ਚੋਲਾ ਜਿਹੜਾ ਬੜਾ ਖੁੱਲ੍ਹਾ ਸੀ, 101 ਕਲੀ ਦਾ ਚੋਲਾ ਸੀ, ਉਹ ਕਾਹਲੀ ਨਾਲ ਚੱਲਣੇ ਕਰਕੇ ਹਵਾ ਦੇ ਨਾਲ ਭਰ ਕੇ ਗੁਰੂ ਮਹਾਰਾਜ ਸਾਹਿਬ ਦਾ ਜਿਹੜਾ ਫੁੱਲ ਮਹਾਰਾਜ ਜੀ ਨੇ ਸਲਾਹਿਆ ਸੀ ਚੰਗਾ ਜਾਣਿਆ, ਉਸ ਫੁੱਲਾਂ ਦੇ ਉੱਪਰ ਦੀ ਮਹਾਰਾਜ ਸਾਹਿਬ ਦਾ ਚੋਲਾ ਪੈ ਗਿਆ। ਹਵਾ ਦੇ ਨਾਲ ਜਦੋਂ ਅਗਾਹਾਂ ਨੂੰ ਖਿੱਚਿਆ ਆਪ ਨੇ, ਉਹ ਫੁੱਲ ਟੁੱਟ ਕੇ ਡਿੱਗ ਪਿਆ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਗੁਰੂ ਹਰਿਰਾਇ ਸਾਹਿਬ ਜੀ ਇਸ ਤਰ੍ਹਾਂ ਜਦੋਂ ਮਹਾਰਾਜ ਨੂੰ ਜਾ ਕੇ ਮਿਲੇ, ਮਹਾਰਾਜ ਵਾਪਸ ਕੀਰਤਪੁਰ ਸਾਹਿਬ ਦੇ ਇਸ ਪ੍ਰਕਾਰ ਵੇਖਦੇ ਹੋਏ ਬਾਗ ਨੂੰ ਜਦੋਂ ਵਾਪਸ ਆਏ, ਉੱਥੇ ਦਰਵਾਜ਼ੇ ਦੇ ਕੋਲੇ ਫੁੱਲ ਟੁੱਟਿਆ ਪਿਆ ਵੇਖਿਆ। ਹਜ਼ੂਰ ਨੇ ਕਿਹਾ ਵੀ ਆਹ ਕਿਹਨੇ ਫੁੱਲ ਤੋੜਿਆ? ਸਾਰੇ ਸਿੱਖਾਂ ਵੱਲ ਤੱਕਿਆ, ਕਿਸੇ ਨੇ ਨਾ ਕਿਹਾ ਕਿ ਜੀ ਅਸੀਂ ਨਹੀਂ ਤੋੜਿਆ। ਅਖੀਰ ਗੁਰੂ ਹਰਿਰਾਇ ਸਾਹਿਬ ਦੇ ਸੇਵਕ ਨੇ ਕਿਹਾ ਕਿ ਮਹਾਰਾਜ, ਇਹ ਸ੍ਰੀ ਹਰਿਰਾਇ ਸਾਹਿਬ ਜੀ ਦੇ ਚੋਲੇ ਦੇ ਲੱਗਣੇ ਕਰਕੇ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਫੁੱਲ ਟੁੱਟ ਗਿਆ ਹੈ। ਮਹਾਰਾਜ ਨੇ ਕਿਹਾ ਜਿਨ੍ਹਾਂ ਨੇ ਐਡਾ ਚੋਲਾ ਪਾ ਰਿਹਾ ਉਹ ਸਕੋਚ ਕੇ ਕਿਉਂ ਨਹੀਂ ਰੱਖਦੇ? ਇਹਨਾਂ ਬਚਨ ਸੁਣ ਕੇ ਗੁਰੂ ਸਾਹਿਬ ਜੀ ਨੇ ਇੰਨੀ ਆਗਿਆ ਮੰਨੀ ਕਿ ਜਿੰਨਾ ਚਿਰ ਆਪ ਜਦੋਂ ਚੱਲਿਆ ਕਰਦੇ ਹੱਥ 'ਚ ਪਕੜ ਕੇ ਚੋਲਾ ਚੱਲਿਆ ਕਰਦੇ। ਇਸ ਨਿਯਮ ਨੂੰ ਵੇਖ ਕੇ ਗੁਰੂ ਸਾਹਿਬ ਬੜੇ ਪ੍ਰਸੰਨ ਹੋਏ। ਆਪ ਜੀ ਨੂੰ 1695 ਬਿਕਰਮੀ ਵਿੱਚ 4-5 ਚੇਤ ਦੇ ਨੇੜੇ ਸਥਿਤੀ ਦੇ ਅੰਦਰ ਗੁਰੂ ਸਾਹਿਬ ਨੂੰ ਗੁਰਤਾ ਗੱਦੀ ਆਪ ਜੀ ਨੂੰ ਅਰਪਣ ਕੀਤੀ। 8 ਦਿਨ ਪਹਿਲਾਂ ਜੋਤੀ ਜੋਤ ਸਮਾਉਣ ਤੋਂ ਗੁਰੂ ਹਰਗੋਬਿੰਦ ਸਾਹਿਬ ਨੇ। ਇਸ ਪ੍ਰਕਾਰ ਗੁਰੂ ਹਰਿਰਾਇ ਸਾਹਿਬ ਜਗਤ ਗੁਰੂ ਹੋਏ। ਜਗਤ ਗੁਰੂ ਹੋ ਕੇ 23 ਸਾਲ ਗੁਰੂ ਸਾਹਿਬ ਜੀ ਨੂੰ ਗੁਰਤਾ ਗੱਦੀ ਕੀਤੀ। ਬੇਅੰਤ ਅਨਾਥਾਂ ਨੂੰ, ਯਤੀਮਾਂ ਨੂੰ ਨਵਾਜਿਆ, ਬੜੇ ਲੰਗਰਾਂ ਦੀ ਸੇਵਾ ਕਰਨ ਦੀ ਜਾਚ ਦੱਸੀ ਮਹਾਰਾਜ ਜੀ ਨੇ। ਬਹੁਤ ਇਹ ਜਿਹੜੇ ਫੂਲਕੇ ਸੀ ਇਹਨਾਂ ਨੂੰ ਢਿੱਡ ਵਜਾਉਣ ਤੋਂ ਮਹਾਰਾਜ ਸਾਹਿਬ ਨੇ ਕਿਹਾ ਸੀ ਭਾਈ ਚੰਗਾ, ਇਹਨਾਂ ਦੇ ਘੋੜੇ ਵੀ ਜੰਗਲਾਂ 'ਚ ਪਾਣੀ ਪੀਣਗੇ। ਅਤੇ ਉਹਨਾਂ 'ਚੋਂ ਭਾਈ ਤਰਲੋਕ ਸਿੰਘ ਹੋਇਆ, ਜਿਹਨ ਦਸਵੇਂ ਪਾਤਸ਼ਾਹ ਵੇਲੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੀ ਸੇਵਾ ਕੀਤੀ ਸੀ ਤੇ ਅੰਮ੍ਰਿਤ ਦਮਦਮੇ ਸਾਹਿਬ ਆ ਕੇ ਇਹਨ ਛਕਿਆ ਰਾਮ ਸਿੰਘ ਨੇ ਤੇ ਤਲੋਕ ਸਿੰਘ ਨੇ। ਇਹ ਤਲੋਕ ਸਿੰਘ ਦੀ ਅੰਸ਼ ਵਿੱਚੋਂ ਸਾਧ ਸੰਗਤ ਜੀ ਇਹ ਨਾਭੇ ਪਟਿਆਲੇ ਵਾਲੇ ਹੋਏ ਅਤੇ ਪਟਿਆਲੇ ਜਿਨ੍ਹਾਂ ਦੇ ਵਿੱਚੋਂ ਅੱਗੇ ਬਾਬਾ ਆਲਾ ਸਿੰਘ ਜੀ ਹੋਏ, ਸਿੱਖਾਂ ਦਾ ਰਾਜ ਕਾਇਮ ਕਰਨ ਵਾਲੇ। ਦੂਏ ਪਾਸੇ ਰਾਮ ਸਿੰਘ ਜੀ ਦੇ ਅੱਗੇ ਚੈਨ ਸਿੰਘ ਹੋਏ, ਜਿਨ੍ਹਾਂ ਨੇ ਅੱਗੇ ਚੌਧਰੀ ਖਿਤਾਬ ਕਰਕੇ ਸੰਗਰੂਰ ਤੇ ਨਾਭਾ ਦੋਵੇਂ ਇਹਨਾਂ ਰਿਆਸਤਾਂ ਕਾਇਮ ਕੀਤੀਆਂ ਸਨ। ਇਹ ਗੁਰੂ ਸਾਹਿਬ ਜੀ ਦੇ ਹਜ਼ੂਰ 'ਚ ਬਚਨ ਕਰਨ ਤੋਂ ਕਿ ਭਾਈ ਇਹ ਵੀ ਰਾਜੇ ਬਣਨਗੇ, ਉਹ ਬਚਨ ਕਰਨੇ ਕਰਕੇ ਮਹਾਰਾਜ ਦੇ ਰਾਜੇ ਹੋਏ ਸੱਚੇ ਪਾਤਸ਼ਾਹ ਦੇ। ਇਉਂ ਅਨਾਥਾਂ ਨੂੰ ਰਾਜ ਬਖਸ਼ਣ ਵਾਲੇ ਗੁਰੂ ਹਰਿਰਾਇ ਸਾਹਿਬ ਜੀ ਦਾ ਅੱਜ ਦੇ ਦਿਨ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਦੇ ਸੁਪੁੱਤਰ ਮਹਾਰਾਜ ਦੇ ਵੱਡੇ ਸਾਹਿਬਜ਼ਾਦੇ ਬਾਬਾ ਰਾਮ ਰਾਜ ਜੀ ਹੋਏ। ਇਹ ਰਾਮ ਰਾਜ ਮਹਾਰਾਜ ਸਾਹਿਬ ਦੀ ਸ਼ਾਦੀ ਰਾਜਾ ਰਾਮ ਗੰਗਾਗੜ੍ਹ ਦਾ ਇੱਕ ਰਾਜਾ ਸੀ, ਉਸ ਦੀਆਂ 4 ਰਾਣੀਆਂ ਸਨ, ਉਸ ਦੀਆਂ 8 ਪੁੱਤਰੀਆਂ ਸਨ। ਇਹ ਪੁੱਤਰੀਆਂ ਦੇ ਸਮੇਤ ਕੀਰਤਪੁਰ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਇਆ। ਦਰਸ਼ਨ ਕਰਨ ਤੋਂ ਮਹਾਰਾਜ ਸਾਹਿਬ ਦੇ ਸਰੂਪ ਨੂੰ ਵੇਖ ਕੇ ਗੁਰੂ ਹਰਿਰਾਇ ਸਾਹਿਬ ਦੇ ਨੂੰ ਮੋਹਿਤ ਹੋ ਕੇ ਰਾਜੇ ਨੇ ਆਪਣੀ ਲੜਕੀ ਕ੍ਰਿਸ਼ਨ ਕੌਰ, ਜੋ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਦੀ ਮਾਤਾ ਸੀ, ਇਸ ਦਾ ਨਾਤਾ ਮਹਾਰਾਜ ਸਾਹਿਬ ਦੇ ਨਾਲ ਕਿਹਾ, ਭਾਈ ਮਹਾਰਾਜ ਨੇ ਕਿਹਾ ਇੱਥੇ ਹੀ ਸ਼ਾਦੀ ਕਰਦੇ, ਉੱਥੇ ਨਹੀਂ ਸਾਥੋਂ ਆਇਆ ਜਾਣਾ ਗੰਗਾਗੜ੍ਹ। ਇਹ ਗੁਰੂ ਹਰਗੋਬਿੰਦ ਸਾਹਿਬ ਨੂੰ ਕਹਿ ਕੇ ਆਨੰਦ ਕਾਰਜ ਮਾਤਾ ਕ੍ਰਿਸ਼ਨ ਕੌਰ ਦਾ ਤੇ ਗੁਰੂ ਹਰਿਰਾਇ ਸਾਹਿਬ ਜੀ ਦਾ ਕੀਤਾ। ਇਸ ਆਨੰਦ ਕਾਰਜ ਤੋਂ ਬਾਅਦ ਜਿਹੜੀਆਂ 7 ਲੜਕੀਆਂ ਸੀ ਰਾਜੇ ਦੀਆਂ, ਰਾਮ ਕੌਰ, ਲਾਡੋ ਕੌਰ, ਕ੍ਰਿਸ਼ਨ ਕੌਰ, ਆਪਣੇ ਪ੍ਰੇਮ ਕੌਰ ਆਦਿ, ਕੋਟ ਕਲਿਆਣੀ ਆਦਿਕ, ਉਹਨਾਂ ਸਾਰੀਆਂ ਨੂੰ ਗੁਰੂ ਹਰਿਰਾਇ ਸਾਹਿਬ ਨੂੰ ਵਰ ਲਿਆ। ਗੁਰੂ ਛੇਵੇਂ ਪਾਤਸ਼ਾਹ ਜੀ ਨੇ ਕਿਹਾ ਕਿ ਚੰਗਾ ਰਾਜਾ, ਤੇਰੀ ਭਾਵਨਾ ਅਸੀਂ ਪੂਰੀ ਕਰਦੇ ਹਾਂ। ਉਹ ਮਾਤਾ ਜੀ ਮਹਾਰਾਜ ਸਾਹਿਬ ਦੇ ਇੱਥੇ ਮਹਿਲ ਬਣ ਕੇ ਰਹੀਆਂ। ਭਾਈ ਗਿਆਨ ਸਿੰਘ 4 ਦਾਸੀਆਂ ਦੱਸੀਆਂ, 4 ਮਹਿਲ ਦੱਸੇ ਹਨ, ਪਰ ਗੁਰਪ੍ਰਤਾਪ ਵਿੱਚ 8 ਮਹਾਰਾਜ ਸਾਹਿਬ ਦੇ ਮਹਿਲ ਦੱਸੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਦੇ ਪਾਸ ਰਹਿੰਦੇ ਰਹੇ। ਰਹਿੰਦਿਆਂ ਤੋਂ ਇੱਕ ਦਿਨ ਮਾਤਾ ਕ੍ਰਿਸ਼ਨ ਕੌਰ ਜੀ ਨੂੰ ਗੁਰੂ ਮਹਾਰਾਜ ਸਾਹਿਬ ਜੀ ਨੂੰ ਸੰਤਾਨ ਬਾਬਤ ਬੇਨਤੀ ਕੀਤੀ। ਉਸ ਵਕਤ ਮਹਾਰਾਜ ਸਾਹਿਬ ਨੂੰ ਮੂਲ ਮੰਤਰ ਲਿਖ ਕੇ ਭੇਜਿਆ ਕਿ ਇਸ ਨੂੰ ਜਲ 'ਚ ਪਾ ਕੇ ਪੀ ਲਓ, ਤੁਹਾਡੇ ਮਹਾਰਾਜ ਸਾਹਿਬ ਇੱਛਾ ਪੂਰੀ ਕਰਨਗੇ। ਸੁਣ ਕੇ ਮਾਤਾ ਜੀ ਨੇ ਆਲਸ ਕੀਤੀ, ਪੀਤਾ ਨਾ। ਛੋਟੀ ਮਾਤਾ ਰਾਮ ਕੌਰ ਨੇ ਮਹਾਰਾਜ ਦਾ ਬਚਨ ਮੰਨ ਕੇ ਪੀ ਲਿਆ, ਉਹਦੇ ਰਾਮ ਰਾਜ ਜੀ ਪੁੱਤਰ ਅੱਗੇ ਹੋਏ ਸਾਧ ਸੰਗਤ। ਇਹ ਗੁਰਬਿਲਾਸ 'ਚ ਇਸ ਪ੍ਰਕਾਰ ਪ੍ਰਸੰਗ ਆਉਂਦਾ ਹੈ। ਰਾਮ ਰਾਜ ਜੀ ਜਦੋਂ ਵੱਡੇ ਹੋ ਗਏ, ਫਿਰ ਇਹਨਾਂ ਨੂੰ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਦੇ ਪਾਸ ਰਹਿਣ ਦਾ ਸਮਾਂ ਮਿਲਿਆ। Nitnem ਹਮੇਸ਼ਾ ਕਰਿਆ ਕਰਦੇ। ਇੱਧਰ ਜਦੋਂ 13 ਵਿਕਰਮੀ ਹੋਈ, ਸਾਉਣ ਵਦੀ 9 ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅਵਤਾਰ ਹੋਇਆ। ਸਾਧ ਸੰਗਤ ਜੀ, ਆਪ ਗਰੀਬ ਨਵਾਜ਼ ਜੀ ਦੇ ਅਵਤਾਰ ਹੁੰਦਿਆਂ ਹੋਇਆਂ ਸਾਰੀ ਦੁਨੀਆ ਦੇ ਮਨਾਂ ਨੂੰ ਸਾਫ਼ ਕਰਨ ਵਾਲਾ ਪਿਆਰ ਮਹਾਰਾਜ ਨੂੰ ਪ੍ਰਗਟ ਕੀਤਾ। ਆਪਦੇ ਪਿਆਰ ਦਾ ਨਮੂਨਾ ਸਾਧ ਸੰਗਤ ਜੀ ਬਾਲਕ ਅਵਸਥਾ ਵਿੱਚ ਆਪ ਜੀ ਨੇ ਪੋਥੀ ਲਿਖੀ ਹੈ। ਕੀਰਤਪੁਰ ਸਾਹਿਬ ਸਾਖੀਆਂ ਦੀ ਪੋਥੀ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਦੀ ਯਾਦਗਾਰ, ਜਿੱਥੇ ਅੱਲਾ ਚੀਨ ਪੰਛੀ ਦੀ ਸਾਧ ਸੰਗਤ ਜੀ ਟੋਪੀ ਹੈ, ਬਾਬੇ ਗੁਰਦਿੱਤੇ ਨੂੰ ਦਿੱਤੀ ਸੀ ਸ੍ਰੀ ਚੰਦ ਨੇ। ਉਹ ਗੁਰੂ ਨਾਨਕ ਸਾਹਿਬ ਦੀ ਟੋਪੀ ਪੁਜਾਰੀ ਕਹਿੰਦੇ ਹੈ, ਹੈ ਸ੍ਰੀ ਚੰਦ ਦੀ ਟੋਪੀ, ਜਿਹੜੀ ਬਾਬੇ ਗੁਰਦਿੱਤੇ ਦੇ ਤਾਈਂ ਉਸ ਜੋਗ ਦੀ ਕਲਾ ਆਪਦੀ ਦਿੱਤੀ ਸੀ। ਸਮਾਉਣ ਵੇਲੇ ਬਾਬੇ ਗੁਰਦਿੱਤੇ ਨੂੰ ਆਪਣਾ ਸੇਵਕ ਬਣਾਇਆ ਸੀ। ਛੇਵੇਂ ਪਾਤਸ਼ਾਹ ਤੋਂ ਪੁੱਤਰ ਮੰਗੇ ਸਨ, ਬਾਬਾ ਗੁਰਦਿੱਤਾ ਮਹਾਰਾਜ ਜੀ ਨੂੰ ਹਾਜ਼ਰ ਕੀਤਾ ਸੀ। ਉਹ ਉੱਥੇ ਟੋਪੀ ਵੀ ਯਾਦਗਾਰ ਹੈ ਤੇ ਪੋਥੀ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਯਾਦਗਾਰ ਹੈ। ਜਿਹੜੀ ਪੋਥੀ ਗੁਰੂ ਸਾਹਿਬ ਬੜੀ ਸੁੰਦਰ ਕਲਮ ਦੀ ਲਿਖਾਈ ਹੈ, ਬੜੇ ਮੋਟੇ-ਮੋਟੇ ਅੱਖਰਾਂ ਨੇ, ਸਾਖੀਆਂ ਦੀ ਪੋਥੀ ਮਹਾਰਾਜ ਸਾਹਿਬ ਦੀ ਹੈ, ਉਹ ਯਾਦਗਾਰ। ਗੁਰੂ ਹਰਕ੍ਰਿਸ਼ਨ ਸਾਹਿਬ ਬਾਲਕ ਅਵਸਥਾ 'ਚ ਇਹੀ ਜਿਹੀ ਸੁੰਦਰ ਲਿਖਾਈ ਕਰਿਆ ਕਰਦੇ, ਉਹ ਯਾਦਗਾਰ ਹੈ। ਸਾਖੀਆਂ ਗੁਰੂ ਸਾਹਿਬ ਦੀਆਂ ਲਿਖੀਆਂ ਹਨ ਅਤੇ ਸਰੰਦੇ ਦੇ ਨਾਲ ਮਹਾਰਾਜ Kirtan ਵੀ ਕਰਿਆ ਕਰਦੇ। ਉੱਥੋਂ ਦੇ ਪ੍ਰੇਮੀ ਪੁਜਾਰੀਆਂ ਨੇ ਦੱਸਿਆ ਕਿ ਸਰੰਦਾ ਮਹਾਰਾਜ ਦਾ ਕੋਈ ਪੁਜਾਰੀ ਪਹਿਲਾਂ ਚੁਰਾ ਕੇ ਲੈ ਗਿਆ, ਉਹ ਸਰੰਦਾ ਸੀ ਸਤਿਗੁਰਾਂ ਦੀ ਯਾਦਗਾਰ। ਇਸ ਪ੍ਰਕਾਰ ਇਹ ਗੁਰੂ ਹਰਕ੍ਰਿਸ਼ਨ ਸਾਹਿਬ ਦੀਆਂ ਯਾਦਗਾਰਾਂ ਹਨ। ਇੱਕ ਦਿਨ ਗੁਰੂ ਮਹਾਰਾਜ ਸਾਹਿਬ ਜਦੋਂ 5 ਸਾਲ ਦੀ ਅਵਸਥਾ ਹੋ ਗਈ ਗੁਰੂ ਹਰਕ੍ਰਿਸ਼ਨ ਸਾਹਿਬ ਦੀ, ਉਸ ਦਿਨ ਸਾਧ ਸੰਗਤ ਜੀ ਇੱਕ ਸਿੱਖ ਨੇ ਆ ਕੇ ਪਰਦੇਸੀ ਨੇ ਮਹਾਰਾਜ ਅੱਗੇ ਬੇਨਤੀ ਕੀਤੀ ਦੀਵਾਨ 'ਤੇ ਕਿ ਮਹਾਰਾਜ ਸਾਹਿਬਜ਼ਾਦੇ ਆਪਦੇ ਦੋਵੇਂ ਸੁੰਦਰ ਹੈ, ਦੋਹਾਂ 'ਚੋਂ ਗੁਰਿਆਈ ਕਿਹਨੂੰ ਬਖਸ਼ੋਗੇ? ਉਸ ਵੇਲੇ ਗੁਰੂ ਹਰਿਰਾਏ ਸਾਹਿਬ ਨੂੰ ਕਿਹਾ ਕਿ ਭਾਈ ਇਹ ਤੇਰੀ ਗੱਲ ਪੁੱਛਣੇ ਯੋਗ ਨਹੀਂ, ਜਦੋਂ ਅਸੀਂ ਆਪ ਸੱਚਖੰਡ 'ਚ ਜਾਣਾ ਹੋਵੇ ਉਦੋਂ ਇਹ ਕੌਤਕ ਪ੍ਰਗਟ ਕਰਦੇ ਹਾਂ, ਪਹਿਲਾਂ ਨਹੀਂ। ਇਹਨੇ ਕਿਹਾ ਮਹਾਰਾਜ ਮੈਂ ਪਰਦੇਸੀ ਹਾਂ, ਮੈਨੂੰ ਨਿਸ਼ਚਾ ਹੋ ਜਾਣਾ ਚਾਹੀਦਾ। ਸੁਣ ਕੇ ਗੁਰੂ ਸਾਹਿਬ ਨੇ ਕਿਹਾ ਸੂਈ ਲੈ ਜਾ, ਸਾਹਿਬਜ਼ਾਦੇ ਦੋ ਕਮਰਿਆਂ 'ਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਹੈ। ਇਹ ਮਹਾਰਾਜ ਸਾਹਿਬ ਬੰਨੋ ਦੀ ਬੀੜ ਦੇ ਉਦੋਂ ਲਿਖਾਈਆਂ ਪ੍ਰਚਲਿਤ ਸਨ। ਦੋਨੇ ਬੀੜ ਦਾ ਦੋਨੇ ਸਾਹਿਬ ਦਸਵੇਂ ਪਾਤਸ਼ਾਹ ਨੇ ਪ੍ਰਗਟ ਕੀਤੀ ਹੈ, ਨੌਵੇਂ ਪਾਤਸ਼ਾਹ ਦੀ ਬਾਣੀ ਚਾੜ ਕੇ। ਉਸ ਵਕਤ ਸਾਧ ਸੰਗਤ ਜੀ ਇਹ ਸਿੱਖ ਦੋਹਾਂ ਸਾਹਿਬਜ਼ਾਦਿਆਂ ਕੋਲੇ ਜਿਸ ਜਿਸ ਕਮਰੇ 'ਚ ਪਾਠ ਕਰਦੇ ਸੀ ਗੁਰੂ ਗ੍ਰੰਥ ਸਾਹਿਬ ਤੇ, ਪਹਿਲਾਂ ਰਾਮ ਰਾਜ ਜੀ ਕੋਲੇ ਗਿਆ, ਬੜੀ ਸੋਹਣੀ ਆਵਾਜ਼ ਹੈ, ਤੇ ਕੋਲੇ ਬੈਠ ਗਿਆ, ਪ੍ਰੇਮ ਨਾਲ ਬਾਣੀ ਸੁਣਦਾ ਰਿਹਾ। ਬਾਣੀ ਸੁਣਦਿਆਂ ਤੋਂ ਤੁਕ ਆਈ, ਅਨਕ ਯਤਨ ਕਰ ਆਤਮ ਨਹੀਂ ਧਰਮ ਹੈ, ਹਰ ਦਰਗਹਿ ਕੋ ਕੈਸੇ ਗਵੈ। ਇਹ ਤੁਕ ਸਿੱਖ ਪੜ੍ਹਦੇ ਰਾਮ ਰਾਜ ਦੇ ਮੂੰਹੋਂ। ਉਸ ਵੇਲੇ ਸੂਈ ਸਿੱਖਣ ਕੋਲੇ ਪਾਵੇ ਮੰਜੀ ਸਾਹਿਬ ਦੇ ਕੀਤੀ ਤੇ ਸੂਈ ਖੁੱਭੀ ਨਹੀਂ, ਕਰੜੀ ਰਹਿ ਗਈ, ਹੈਰਾਨ ਹੋ ਗਿਆ।
ਫਿਰ ਜਿੱਥੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਪਾਠ ਕਰਦੇ ਸਨ, ਉੱਥੇ ਉਹ ਨਜ਼ਰ ਕਰੇ ਤਾਂ ਸਿਮਰਿਆ ਜਾਏ, ਆਤਮਾ ਦਰਵਾ ਰਹਿ ਲਿਵ ਲਾਇ, ਇਹ ਤੁਕ ਮਹਾਰਾਜ ਸਾਹਿਬ ਪੜ੍ਹ ਰਹੇ ਸਨ। ਇਸ ਤੁਕ ਨੂੰ ਸੁਣ ਕੇ ਸਿੱਖ ਨੇ ਮੰਜੀ ਸਾਹਿਬ ਦੇ ਨਾਲ ਜਦੋਂ ਸੂਈ ਲਾਈ, ਸੂਈ ਢਲ ਕੇ ਮੋਮ ਵਾਂਗੂ ਵਿੱਚੇ ਹੀ ਢਲ ਗਈ, ਹੱਥ 'ਚ ਨਾ ਆਈ। ਸਿੱਖ ਦੇ ਹੈਰਾਨ ਰਹਿ ਗਿਆ, ਸਮਝ ਲਿਆ ਕਿ ਗੁਰਤਾ ਦੇ ਮਾਲਕ ਹੋਣਗੇ। ਇਉਂ ਮਹਾਰਾਜ ਸਾਹਿਬ ਜੀ ਨੇ ਸਾਹਿਬਜ਼ਾਦਿਆਂ ਦੀ ਪਰਖ ਕੀਤੀ ਸੀ। ਰਾਮ ਰਾਜ ਨੂੰ ਫੇਰ ਕਰਾਮਾਤਾਂ ਗੁਰੂ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਸੀ। ਉਹਨਾਂ ਨੂੰ ਜਾ ਕੇ 72 ਕਰਾਮਾਤਾਂ ਰਾਮ ਰਾਜ ਦੀਆਂ ਮਸ਼ਹੂਰ ਹੈ, ਜਿਹੜੀਆਂ ਔਰੰਗਜ਼ੇਬ ਨੂੰ ਵਿਖਾਈਆਂ, ਪਰ ਆਮ 360 ਕਰਾਮਾਤਾਂ ਸਾਰੀ ਜ਼ਿੰਦਗੀ 'ਚ ਇਸ ਨੇ ਆਪਣੇ ਕਰੀਆਂ ਹਨ। ਸਾਧ ਸੰਗਤ ਜੀ, ਇਸ ਪ੍ਰਕਾਰ ਇਹ ਪਾਤਸ਼ਾਹ ਦੇ ਨਾਲ ਹੀ ਰਸ ਰੱਖਣੇ ਕਰਕੇ, ਬਾਣੀ ਦੇ ਉਲਟਾਉਣੇ ਕਰਕੇ, ਮਿੱਟੀ ਬੇਈਮਾਨ ਕੀ ਕਹਿਣੇ ਕਰਕੇ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਗੁਰੂ ਸਾਹਿਬ ਨੂੰ ਛੱਡ ਦਿੱਤਾ ਕਿ ਜਿੱਧਰ ਤੇਰਾ ਮੂੰਹ ਆ ਉੱਧਰ ਨੂੰ ਜਾ, ਸਾਡੇ ਕੋਲ ਨਾ ਆਈ। ਲਾਹੌਰ ਵੱਲ ਨੂੰ ਗਿਆ। ਲਾਹੌਰ ਦੀ ਸੰਗਤ ਨੇ ਉਸ ਵੇਲੇ ਮਹਾਰਾਜ ਸਾਹਿਬ ਜੀ ਦਾ ਬਚਨ ਸੀ ਵੀ ਸਾਡਾ ਕੌਡੀ ਪੈਸਾ ਕੋਈ ਰਾਮ ਰਾਹ ਨੂੰ ਗੁਰੂ ਕੀ ਅੰਸ਼ ਨਾ ਦੇਵੇ। ਇਹਨਾਂ ਨੇ ਇਹਨੂੰ ਰੁਪਈਏ ਤੇ ਮੋਹਰਾਂ ਦਿੱਤੀਆਂ। ਗੁਰੂ ਸਾਹਿਬ ਨੇ ਕਿਹਾ ਖੁਟਿਆਈ ਕੀਤੀ ਹੈ, ਦਿਲ ਦੇ ਖੋਟੇ ਹੋਇਆ ਕਰਨਗੇ। ਇਹ ਬਚਨ ਕਰਤੇ ਗੁਰੂ ਹਰਰਾਏ ਸਾਹਿਬ ਜੀ ਨੇ। ਉਸ ਵਕਤ ਸਾਧ ਸੰਗਤ ਜੀ ਗਰੀਬ ਨਵਾਜ ਅੰਤਰਜਾਮੀ ਨੇ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਸੱਚੇ ਪਾਤਸ਼ਾਹ ਜੀ ਨੇ ਆਪ ਨੇ 1718 ਵਿਕਰਮੀ ਨੂੰ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਗੁਰਤਾ ਗੱਦੀ ਤੇ ਸਥਾਪਨ ਕੀਤਾ। ਇਹ ਥਿੱਤਾਂ ਦੋਵਾਂ 'ਚ ਫਰਕ ਹੈ। ਥਿੱਤਾਂ ਹੈ ਤਾਂ ਅੱਜ ਵਾਲੀ ਥਿੱਤ ਜਿਹੜੀ ਹੈ ਮਹਾਰਾਜ ਦੇ ਜੋਤੀ ਜੋਤ ਸਮਾਉਣ ਵਾਲੀ ਹੈ, ਤੇ ਕੱਲ੍ਹ ਜਿਹੜੀ ਥਿੱਤ ਸੀ ਉਹ ਹੈ ਮਹਾਰਾਜ ਸਾਹਿਬ ਦੇ ਗੁਰਰਾਈ ਗੱਦੀ ਤੇ ਬਿਰਾਜਮਾਨ ਵਾਲੀ। ਡੈਰੀਆਂ ਵਾਲੇ ਇਕੱਠੇ ਥਿੱਤ ਲਿਖਣ ਲੱਗ ਗਏ ਹੈ। ਗੁਰਪ੍ਰਤਾਪ ਜੀ ਵੱਖੋ ਵੱਖਰੀਆਂ ਥਿੱਤਾਂ ਲਿਖੀਆਂ ਹੋਈਆਂ, ਇਹ ਦੋਵੇਂ ਥਿੱਤਾਂ ਇਕੱਠੀਆਂ ਹੋ ਜਾਣ ਤਾਂ ਭਾਵੇਂ ਇਕੱਠਾ ਬਣ ਜਾਵੇ। ਇਸ ਪ੍ਰਕਾਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਅੱਜ ਮਹਾਰਾਜ ਸਾਰੀ ਸੰਗਤਾਂ ਦਾ ਜੋੜ ਮੇਲਾ ਕਰਕੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੂੰ ਉੱਠ ਕੇ ਪੰਜ ਪੈਸੇ ਨਲੇਰ ਰੱਖ ਕੇ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਪ੍ਰਕਰਮਿਆ ਕਰਕੇ ਕਿਹਾ ਕਿ ਸਾਡਾ ਸਰੂਪ ਗੁਰੂ ਹਰਕ੍ਰਿਸ਼ਨ ਸਾਹਿਬ ਹੈ, ਅੱਠਵੇਂ ਪਾਤਸ਼ਾਹ, ਜਿਨ੍ਹਾਂ ਨੂੰ ਦਰਸ਼ਨ ਸਾਡਾ ਕਰਨਾ ਹੋਵੇ ਇਹਨਾਂ ਦਾ ਦਰਸ਼ਨ ਕਰੇ। ਇਸ ਪ੍ਰਕਾਰ ਗੁਰਤਾ ਗੱਦੀ ਗੁਰੂ ਸਾਹਿਬ ਨੂੰ ਦਿੱਤੀ, ਜਿਨ੍ਹਾਂ ਨੇ ਬਾਲਕ ਅਵਸਥਾ ਵਿੱਚ ਹੀ ਸਾਧ ਸੰਗਤ ਗੁੰਗਿਆਂ ਬੋਲਿਆਂ ਤੋਂ ਗੀਤਾ ਦੇ ਅਰਥ ਪੰਜੋਖਰੇ ਸਾਹਿਬ ਕਰਾਏ ਸਨ। ਉਹ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਅੱਜ ਗੁਰਤਾ ਗੱਦੀ ਤੇ ਬਿਰਾਜਮਾਨ ਦਾ ਗੁਰਪੁਰਬ ਹੈ। ਸਾਰੀਆਂ ਸੰਗਤਾਂ ਨੂੰ ਵਧਾਈ ਹੋਵੇ। ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ ਜੋ ਗੁਰਪੁਰਬ ਹੈ, ਜਿਨ੍ਹਾਂ ਨੇ ਰੰਕਾਂ ਨੂੰ ਰਾਜ ਬਖਸ਼ਿਆ ਹੈ, ਉਹ ਸਤਿਗੁਰੂ ਚੋਜੀ ਪਾਤਸ਼ਾਹ ਗਰੀਬ ਨਵਾਜ ਜੀ ਨੇ ਸੰਗਤਾਂ ਨੂੰ ਦਰਸ਼ਨ ਦੇ ਕਰਕੇ ਇਹ ਪਤਾਲਪੁਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋ ਗੁਰਦੁਆਰਾ, ਉਹਦੇ ਨਾਲ ਹੀ ਗੁਰੂ ਸਾਹਿਬ ਜੀ ਨੇ ਆਪਣਾ ਅੰਗੀਠਾ ਬਣਵਾਇਆ। ਉੱਥੇ ਸੱਚੇ ਪਾਤਸ਼ਾਹ ਜੀ ਨੂੰ Kirtan ਕਰਵਾ ਕੇ ਆਪ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ। ਜੋਤੀ ਜੋਤ ਸਮਾਉਣ ਤੋਂ ਬਾਅਦ ਸਤਿਗੁਰਾਂ ਦਾ ਇਸ਼ਨਾਨ ਕਰਾ ਕੇ ਜਦੋਂ ਚਿਖਾ 'ਤੇ ਸਰੀਰ ਰੱਖਿਆ, ਇਹ ਗੁਰਪ੍ਰਤਾਪ 'ਚ ਲਿਖਿਆ ਗੁਰੂ ਸਾਹਿਬ ਨੇ ਆਪਦੀ ਦੇਹ ਹੀ ਅਲੋਪ ਕਰ ਲਈ। ਇਸ ਪ੍ਰਕਾਰ ਕੌਤਕ ਕੀਤੇ ਹੈ। ਅੱਜ ਗੁਰੂ ਹਰਿਰਾਇ ਸਾਹਿਬ ਦੇ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ ਸਾਧ ਸੰਗਤ ਜੀ। ਇਸ ਪ੍ਰਕਾਰ ਗੁਰੂ ਸਾਹਿਬ ਨੇ ਕੌਤਕ ਕੀਤੇ ਹੈ। ਹੁਣ ਸਤਿਗੁਰੂ ਸਦਾ ਹਾਜ਼ਰ ਨਾਜ਼ਰ ਹਨ, ਜਾਗਦੀ ਜੋਤ ਹਨ। ਜੋ ਗੁਰਸਿੱਖ ਗੁਰੂ ਸਾਹਿਬ 'ਤੇ ਭਰੋਸਾ ਕਰੇਗਾ, ਗੁਰਪੁਰਬਾਂ ਨੂੰ ਪ੍ਰੇਮ ਨਾਲ ਮਨਾਵੇਗਾ, ਉਹ ਨਿਹਾਲ ਹੋਵੇਗਾ। ਹੁਣ ਸੁਣੋ ਸੰਗਤ ਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਸ਼ਬਦਾਂ ਦੀ ਵਿਚਾਰ।